Everyone, welcome back to our channel and ਸਤਿ ਸ਼੍ਰੀ ਅਕਾਲ ਜੀ। ਹੋਪ ਸਾਰੇ ਵਧੀਆ, ਠੀਕ ਹੈ, ਤੰਦਰੁਸਤ ਹੈ। ਤੇ ਅੱਜ ਮੈਂ ਜਿਹੜਾ ਇਸ ਪੋਸਚਰ 'ਚ ਬੈਠੀ ਹਾਂ, ਯਾਨੀ ਕਿ ਮੈਂ ਸੁੱਖ ਆਸਣ 'ਚ ਬੈਠੀ ਹਾਂ ਤੇ ਸੁੱਖ ਲੈ ਰਹੀ ਹਾਂ। ਤੇ ਹੁਣ ਅੱਜ ਮੈਂ ਤੁਹਾਨੂੰ ਇੱਕ ਇਸੀ ਟੌਪਿਕ ਤੇ ਗੱਲ ਕਰਨ ਵਾਲੀ ਹਾਂ ਕਿ ਸਰਦੀਆਂ ਦੇ ਵਿੱਚ ਅਰਥਿੰਗ ਕਰਨਾ ਪੋਸੀਬਲ ਨਹੀਂ ਆ, ਆਪਾਂ ਸੈਰ ਵੀ ਨਹੀਂ ਕਰਦੇ, ਐਕਸਰਸਾਈਜ਼ ਵੀ ਨਹੀਂ ਕਰਦੇ, ਯੋਗਾ ਵੀ ਨਹੀਂ ਕਰਦੇ, ਤੇ ਆਪਾਂ ਬਹੁਤ ਜ਼ਿਆਦਾ ਜਿਹੜੇ ਹੈਗੇ ਆ weight ਵੀ ਗੇਨ ਕਰ ਲੈਂਦੇ ਤੇ ਬਿਮਾਰੀਆਂ ਨੂੰ ਵੀ ਸੱਦਾ ਦੇ ਦਿੰਦੇ ਆ। ਸੋ ਮੈਂ ਇਹ ਅੱਜ ਤੁਹਾਨੂੰ ਵੀਡੀਓ ਬਣਾਉਣ ਲਈ ਨਹੀਂ ਇਹ ਸਭ ਕਰ ਰਹੀ। ਮੈਂ ਰੈਗੂਲਰ ਜਦੋਂ ਤੋਂ ਮੈਨੂੰ ਇਹ ਚੀਜ਼ਾਂ ਦਾ ਪਤਾ ਲੱਗਾ, ਮੈਂ ਉਦੋਂ ਤੋਂ ਰੈਗੂਲਰ ਸਵੇਰੇ ਸ਼ਾਮ ਦਾ ਜਿਹੜਾ ਖਾਣਾ ਆ, ਮੈਂ ਜ਼ਮੀਨ ਤੇ ਬਹਿ ਕੇ ਹੀ ਖਾਂਦੀ ਹਾਂ। ਸਭ ਤੋਂ ਪਹਿਲਾਂ ਇਹ ਇੱਕ ਅਰਥਿੰਗ ਦਾ ਵੀ ਤਰੀਕਾ ਹੈ। ਔਰ ਜਿਹੜੇ ਤੁਸੀਂ ਯੋਗਾ ਆਸਣ ਦੇ ਵਿੱਚ ਸੁਣਿਆ ਹੋਣਾ ਕਿ ਸਾਡੇ ਬੈਕ ਤੇ ਚੱਕਰ ਹੁੰਦੇ ਆ, ਜਿਹਨੂੰ ਆਪਾਂ ਕਹਿੰਦੇ ਕਿ ਉਹ ਚੱਕਰਾਂ ਨੂੰ ਐਕਟੀਵੇਟ ਕਿਵੇਂ ਕਰੋਗੇ ਤੁਸੀਂ? ਤੁਸੀਂ ਦੇਖਿਆ ਹੋਣਾ ਕਿ ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ, ਇੱਥੇ ਇੱਦਾਂ ਇੱਦਾਂ ਉਹ ਚੱਕਰ ਵਾਲੇ ਤੁਹਾਨੂੰ ਆਉਂਦੇ ਆ। ਮੈਂ ਤੁਹਾਨੂੰ ਇਹਦੇ ਵਿੱਚ ਵੀ ਜਿਹੜੀ ਇੱਕ ਫੋਟੋ ਵੀ ਸ਼ੇਅਰ ਕਰ ਦੇਵਾਂਗੀ ਕਿ ਮੈਂ ਕਿਹੜੇ ਚੱਕਰਾਂ ਦੀ ਗੱਲ ਕਰ ਰਹੀ ਹਾਂ। ਉਹ ਚੱਕਰਾਂ ਨੂੰ ਐਕਟੀਵੇਟ ਵੀ ਤਾਂ ਕਰਨਾ ਪੈਣਾ ਨਾ। ਉਹ ਇਹ ਤਾਂ ਹੈ ਨਹੀਂ ਕਿ ਆਪਾਂ ਬਸ ਸੁੱਤੇ ਉੱਠੇ ਬੈਠੇ ਤੇ ਉਹ ਚੱਕਰ ਐਕਟੀਵੇਟ ਹੋ ਗਏ, ਨਹੀਂ। ਜਦੋਂ ਤੁਸੀਂ ਇਸ ਆਸਣ 'ਚ ਬਹਿੰਦੇ, ਇਹਨੂੰ ਕਹਿੰਦੇ ਆ ਸੁੱਖ ਆਸਣ। ਸੁੱਖ ਆਸਣ ਦੇ ਵਿੱਚ ਨਾਰਮਲ ਚੌਂਕੜੀ ਮਾਰ ਕੇ ਤੁਸੀਂ ਸਟ੍ਰੇਟ ਆਪਣੀ ਸਪਾਈਨਲ ਨੂੰ ਇੱਦਾਂ ਸਟ੍ਰੇਟ ਕਰਕੇ ਬਹਿੰਦੇ ਆ ਔਰ ਆਪਣਾ ਭੋਜਨ ਕਰਦੇ ਆ। ਸਭ ਤੋਂ ਪਹਿਲਾਂ ਤਾਂ ਅਰਥਿੰਗ ਹੁੰਦੀ ਹੈ, ਦੂਜੇ ਨੰਬਰ ਤੇ ਜਿਹੜੇ ਤੁਹਾਡੀ ਡਿਪਰੈਸ਼ਨ, ਟੈਨਸ਼ਨ, ਸਟ੍ਰੈਸ ਆ, ਰਿਲੀਜ਼ ਹੁੰਦੀ ਹੈ, ਤੀਜੇ ਤੁਹਾਡੇ ਉਹ ਜਿਹੜੇ ਚੱਕਰਾਂ ਦੀ ਮੈਂ ਗੱਲ ਕਰ ਰਹੀ ਹਾਂ, ਉਹ ਐਕਟੀਵੇਟ ਹੁੰਦੇ ਆ, ਠੀਕ ਹੈ। ਔਰ ਇਹੀ ਸਭ ਤੋਂ ਬੈਸਟ ਤਰੀਕਾ ਹੈ। ਆਪਣੇ ਬੱਚਿਆਂ ਨੂੰ, ਆਪਣੇ ਵੱਡਿਆਂ ਨੂੰ, ਵੱਡਿਆਂ ਤੋਂ ਹੀ ਸਿੱਖ ਲਓ। ਸਾਡੇ ਬਜ਼ੁਰਗ ਅੱਗੇ ਚਟਾਈਆਂ ਤੇ ਬਹਿੰਦੇ ਹੁੰਦੇ ਸੀ, ਜ਼ਮੀਨਾਂ ਤੇ ਬਹਿੰਦੇ ਹੁੰਦੇ ਸੀ। ਗਰਮੀਆਂ 'ਚ ਤਾਂ ਚਲੋ ਅਸੀਂ ਇੱਦਾਂ ਬਹਿ ਲਵਾਂਗੇ, ਲੇਕਿਨ ਸਰਦੀਆਂ ਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ ਕਿ ਥੱਲੇ ਹਲਕੀ ਜਿਹੀ ਪਤਲੀ ਜਿਹੀ ਲੇਅਰ ਵਾਲੀ ਇੱਕ ਮੈਟ ਵਿਛਾ ਲਓ ਜਾਂ ਕੋਈ ਕਾਟਨ ਦਾ ਕੱਪੜਾ ਵਿਛਾ ਕੇ ਤੁਸੀਂ ਬਹਿ ਸਕਦੇ ਹੋ ਤਾਂ ਕਿ ਠਾਰ ਨਾ ਚੜ੍ਹੇ। ਲੇਕਿਨ ਹੁਣ ਤਾਂ ਸਰਦੀਆਂ ਵੈਸੇ ਵੀ ਜਾਣ ਹੀ ਵਾਲੀਆਂ ਆ, ਤੇ ਆਪਾਂ ਉਸ ਤੋਂ ਬਾਅਦ ਚਟਾਈ ਦਾ ਪ੍ਰਯੋਗ ਕਰੀਏ, ਪਲਾਸਟਿਕ ਵਾਲੀ ਚਟਾਈ ਦਾ ਪ੍ਰਯੋਗ ਨਾ ਕਰੀਏ। ਦੂਜੀ ਗੱਲ ਇਹਦੇ ਵਿੱਚ ਆ ਜਾਂਦੀ, ਡਾਇਰੈਕਟ ਫਰਸ਼ ਤੇ ਵੀ ਬਹਿ ਸਕਦੇ ਹਾਂ। ਆਪਣੇ ਬੱਚਿਆਂ ਨੂੰ ਇਹ ਸਿਖਾਓ, ਆਪਣੇ ਬਜ਼ੁਰਗਾਂ ਨੇ ਤਾਂ ਇਹ ਚੀਜ਼ਾਂ ਕੀਤੀਆਂ, ਇਸੀ ਕਰਕੇ ਹੀ ਇੰਨੇ ਤੰਦਰੁਸਤ ਤੇ ਵਧੀਆ ਰਹੇ ਸੀ। ਅਸੀਂ ਬਿਮਾਰੀਆਂ ਨੂੰ ਸੱਦਾ ਦਿੰਦੇ ਹੀ ਕਾਹਤੇ ਹਾਂ? ਕਿਉਂਕਿ ਸਾਨੂੰ ਨਾ ਭੋਜਨ ਕਰਨਾ ਆਉਂਦਾ ਤੇ ਨਾ ਸਾਨੂੰ ਚੱਜ ਨਾਲ ਬਹਿਣਾ ਆਉਂਦਾ, ਤੇ ਆਸਨਾਂ ਬਾਰੇ ਤਾਂ ਗੱਲ ਹੀ ਛੱਡ ਦਿਓ। ਤੇ ਇਹ ਸੁੱਖ ਆਸਨ ਅੱਜ ਤੋਂ ਹੀ ਸ਼ੁਰੂ ਕਰੋ, ਤਾਂ ਫਿਰ ਮੈਨੂੰ ਦੱਸਿਓ ਤੁਹਾਨੂੰ ਇਹ 'ਚ ਕਿੰਨੀ ਰਿਲੀਫ ਮਿਲੀ। ਮਿਲਦੇ ਆ ਫਿਰ ਵਧੀਆ ਜਿਹੇ ਟੌਪਿਕ ਨਾਲ ਫਿਰ ਤੋਂ। ਹੁਣ ਮੈਂ ਆਪਣਾ ਖਾਣਾ ਖਾ ਲਵਾਂ। Thank you very much and ਸਤਿ ਸ਼੍ਰੀ ਅਕਾਲ ਜੀ।